ਕਈ ਵਾਰੀ ਨਾ ਦੇਖਣ 'ਚ ਇਹ ਆਉਂਦਾ ਵੀ ਜਿਹੜੇ ਸਾਡੇ ਆਲਾ ਦੁਆਲਾ ਨਾ, ਸਾਨੂੰ ਆਲਾ ਦੁਆਲਾ ਸਾਡਾ ਬਹੁਤ ਕੁਝ ਸਾਨੂੰ ਜ਼ਿੰਦਗੀ ਦੇ ਵਿੱਚ ਸਿਖਾਉਂਦਾ। ਜੇ ਆਪਾਂ ਕਾਮਯਾਬ ਬੰਦਿਆਂ ਨਾਲ ਰਵਾਂਗੇ ਤਾਂ ਕੁਝ ਨਾ ਕੁਝ ਪਰਸੈਂਟ ਸਾਨੂੰ ਕਾਮਯਾਬੀ ਦੇ ਜ਼ਰੂਰ ਸਿੱਖਣ ਨੂੰ ਮਿਲਣਗੇ। ਜੇ ਆਪਣੇ ਨਾਲ ਸੰਗਤ ਹੀ ਇਹੋ ਜਿਹੇ ਲੋਕਾਂ ਦੀ ਹੋਊਗੀ ਜਿਹੜੇ ਆਪ ਨਹੀਂ ਕਿਸੇ ਬਹੁਤੇ ਮੁਕਾਮ 'ਤੇ ਹਾਸਲ, ਤਾਂ ਉਹ ਕਿਤੇ ਨਾ ਕਿਤੇ ਸਾਨੂੰ ਡੋਬਦੇ ਜ਼ਰੂਰ ਆ। ਆਪਣੀ ਮੰਜ਼ਿਲ ਵੱਲ ਬੰਦਾ ਉਦੋਂ ਹੀ ਪਹੁੰਚ ਸਕਦਾ ਜਦੋਂ ਘਰ ਤੋਂ ਹੀ ਆਪਣੇ ਲਕਸ਼ ਬਣਾ ਕੇ ਤੁਰੇ। ਅੱਜ ਹੋਰ, ਕੱਲ੍ਹ ਹੋਰ, ਕੁਝ ਨਾ ਕੁਝ ਬੰਦਾ ਲੈ ਕੇ ਪ੍ਰਾਪਤ ਹਾਸਲ ਹੁੰਦਾ, ਪਰ ਐਂ ਵੀ ਇਨਸਾਨ ਕਰਨ ਵਾਲਾ ਹੋਣਾ ਚਾਹੀਦਾ। ਅੱਗੇ ਜਿਸ ਤਰ੍ਹਾਂ ਮੈਂ ਕਹਿੰਦਾ ਹੀ ਹਾਂ ਕਿ ਬੰਦਾ ਕਰਨ ਵਾਲਾ ਹੋਣਾ ਚਾਹੀਦਾ, ਹਰੇਕ ਕੰਮ ਦੇ ਵਿੱਚ ਬੰਦੇ ਨੂੰ ਆਪਣੀ ਪ੍ਰਾਪਤੀ ਹੋ ਸਕਦੀ ਹੈ। ਹਾਂ, ਸਮਾਂ ਜ਼ਰੂਰ ਲੱਗ ਸਕਦਾ। ਜਿਹੜੀ ਚੀਜ਼ 'ਚ ਸਮਾਂ ਲੱਗਦਾ, ਉਹ ਸਮਝੋ ਬੰਦਾ ਕਿਤੇ ਨਾ ਕਿਤੇ ਬੰਦਾ ਕਾਮਯਾਬ ਵੀ ਹੋ ਰਿਹਾ। ਜਿਹੜੇ ਕੰਮ ਦੇ ਵਿੱਚ ਸਮਾਂ ਨਹੀਂ ਲੱਗ ਰਿਹਾ ਜਾਂ ਬੰਦਾ ਕਾ ਕਾਮਯਾਬ ਵੀ ਨਹੀਂ ਹੋ ਪਾ ਰਿਹਾ, ਉਹ ਇਹ ਨਹੀਂ ਹੈਗਾ ਬੰਦਾ ਡਰਪੋਕ ਆ ਜਾਂ ਬੰਦਾ ਉਹ ਕਾਮਯਾਬ ਨਹੀਂ ਹੈਗਾ, ਬਲਕਿ ਉਹਨੂੰ ਇਹ ਆ ਕਿ ਉਹ ਉਹ ਚੀਜ਼ ਨੂੰ ਸਿੱਖ ਚੁੱਕਿਆ ਕਿ ਆਪਣੇ ਕੰਡੀਸ਼ਨ, ਆਪਣੇ ਹਾਲਾਤਾਂ ਨਾਲ ਕਿਸ ਤਰ੍ਹਾਂ ਜੂਝਣਾ। ਲੱਖਾਂ ਨੌਜਵਾਨ ਆਪਣੇ ਹਾਲਾਤਾਂ ਨਾਲ ਜੂਝਦੇ ਨੇ ਅਤੇ ਆਪਾਂ ਨੂੰ ਵੀ ਉਹਨਾਂ ਦੇ ਨਾਲ ਚੱਲਣਾ ਚਾਹੀਦਾ।